ਕਿੰਨੇ ਕੁ ਘੰਟੇ ਚੱਲਿਆ ਹੋਣਾ ਜੀ ਇਹ ਤਕਰੀਬਨ?
ਇਹ ਜੀ ਚੱਲਿਆ ਹੋਊਗਾ ਬਸ ਦੋ ਹਜ਼ਾਰ ਘੰਟਾ ਚੱਲਿਆ। ਸੈਂਟਰ ਗੇਅਰ ਆ, ਜਿਹਦੀ ਡਿਮਾਂਡ ਆ, ਸੈਂਟਰ ਗੇਅਰ ਵਾਲਾ ਟਰੈਕਟਰ, ਮਾਡਲ ਦੋ ਹਜ਼ਾਰ ਵੀਹ ਆ ਜੀ।
ਸੈਂਟਰ ਗੇਅਰ ਵਾਲਾ। ਠੀਕ ਹੈ ਜੀ।
ਡਿਮਾਂਡ ਇਹਦੀ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਰੁਪਈਆ ਜੀ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ
ਟਰੈਕਟਰ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਵੀਹ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੱਤ ਸੌ ਪਚਵੰਜਾ four wheel drive,
four wheeler ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ।
ਤੇਈ ਮਾਡਲ ਆ ਜੀ, ਦੋ ਹਜ਼ਾਰ ਤੇਈ, ਤੇ ਡਿਮਾਂਡ ਇਹਦੀ ਹੈਗੀ ਆ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਠੀਕ। ਮੂਹਰੇ ਆ ਗਿਆ ਛੇ ਸੌ ਪਚਵੰਜਾ ਮਹਿੰਦਰਾ ਨੋਵੋ ਅਰਜਨ।
ਨੋਵੋ ਆ ਗਿਆ ਜੀ। ਇਹ ਮਾਡਲ ਹੈਗਾ, ਇਹ ਵੀ ਫੋਰ ਵੀਲ ਡਰਾਈਵ ਆ ਜੀ, ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਇੱਕੀ, ਦਸ ਲੱਖ ਤੀਹ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਾਨ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਵੀਹ ਮਾਡਲ ਆ ਜੀ, ਪੰਜਾਬ ਨੰਬਰ ਆ, ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੌ ਪਚਵੰਜਾ ਆ ਗਿਆ ਐਫ ਈ।
ਇਹ ਆ ਗਿਆ ਜੀ ਦੋ ਹਜ਼ਾਰ ਬਾਈ ਮਾਡਲ ਆ ਜੀ, ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ। ਬਵੰਜਾ ਪੰਤਾਲੀ ਡੀ I Massey.
ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜ ਲੱਖ ਵੀਹ ਹਜ਼ਾਰ ਡਿਮਾਂਡ ਆ ਜੀ।
ਹਾਂਜੀ। ਠੀਕ ਹੈ ਜੀ। ਉਹ ਵੀ ਮਿੱਤਰੋ, ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਆ ਆਪਾਂ karnail tractor sale purchase ਵਾਲਿਆਂ ਦੇ, ਤੇ ਨਾਲ ਸਾਡੇ ਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ?
ਟਰੈਕਟਰ ਬਸ ਆ ਦੇਖ ਲਓ ਜੀ, ਤੁਹਾਡੇ ਸਾਹਮਣੇ ਖੜੇ ਆ, ਮਹਾਰਾਜ ਦੀ ਕਿਰਪਾ, ਹੋਣਗੇ ਚਾਲੀ ਪੰਜਾਹ ਟਰੈਕਟਰ ਸਾਰੇ।
ਹਾਂਜੀ। ਕਰਨੈਲ ਟਰੈਕਟਰ ਸੇਲ ਪਰਚੇਜ ਤੇ ਜੀ ਇੱਕ ਨੰਬਰ ਟਰੈਕਟਰ ਮਿਲਦਾ, ਕਹਿੰਦੇ ਜਮਨ ਚੌਵੀ ਮਾਡਲ ਵੀ ਮਿਲ ਜਾਂਦਾ।
ਹਾਂਜੀ ਹਾਂਜੀ, ਚੌਵੀ ਜ਼ੀਰੋ ਪਰਸੈਂਟ ਪੰਜ ਘੰਟੇ ਚੱਲਿਆ ਵੀ ਮਿਲੂਗਾ, ਦਸ ਵੀ ਮਿਲੂਗਾ, ਜੇ ਜੀ ਪਸੰਦ ਆ ਗਾਹਕ ਦੀ ਜੈ ਉਹ ਉਹ ਜਿਹਾ ਟਰੈਕਟਰ ਮਿਲ ਜੂਗਾ ਜੀ।
ਜੈ ਜੀ ਪਸੰਦ ਉਹ ਜਿਹਾ ਮਿਲ ਜੂਗਾ।
ਹਾਂਜੀ ਹਾਂਜੀ, ਉਹ
ਇਹ ਕੋਈ ਪਹਿਲਾਂ ਫੋਨ ਕਰਨਾ ਪੈਂਦਾ ਕਿ ਨਾ ਖੜੀ ਖੜਾ ਹੁੰਦਾ ਜੀ?
ਜਦੋਂ ਮਰਜ਼ੀ, ਜਦੋਂ ਮਰਜ਼ੀ ਤੁਰੰਤ ਆ ਸਕਦਾ ਬੰਦਾ, ਜਦੋਂ ਮਰਜ਼ੀ ਆ ਕੇ ਟਰੈਕਟਰ ਖਰੀਦ ਸਕਦਾ।
ਹਾਂਜੀ,
ਮੰਡੀ ਤੋਂ ਅੱਗੋਂ ਪਿੱਛੋਂ, ਐਤਵਾਰ ਤੋਂ ਅੱਗੋਂ ਪਿੱਛੋਂ ਵੀ ਬੰਦਾ ਇੱਥੇ ਆ ਸਕਦਾ ਜੀ।
ਅੱਗੋਂ ਪਿੱਛੋਂ ਵੀ ਆ ਸਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਅਰਜਨ ਤੋਂ ਛੇ ਸੌ ਪੰਜ, ਇਹਦੇ ਬਾਰੇ ਦੱਸੋ ਜੀ ਕਿਰਾ।
ਇਹ ਟਰੈਕਟਰ ਹੈਗਾ ਜੀ ਛੇ ਸੌ ਪੰਜ ਅਰਜਨ, ਦੋ ਹਜ਼ਾਰ ਦਸ ਮਾਡਲ ਆ ਜੀ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕੀਤੀ ਜਾਵੇ।
ਟਾਇਰ ਚਾਰੇ ਨਵੇਂ ਆ ਜੀ, ਅਗਲੇ ਅੱਧੇ ਆ, ਮਗਰਲੇ ਨਵੇਂ ਆ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਤੇ ਜੈਨੂਅਨ ਟਰੈਕਟਰ ਸਾਰਾ ਜੀ।
ਠੀਕ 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 ਹੈ ਜੀ। ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਕਿੰਨੇ ਕੁ ਘੰਟੇ ਚੱਲਿਆ ਹੋਣਾ ਜੀ ਇਹ ਤਕਰੀਬਨ?
ਇਹ ਜੀ ਚੱਲਿਆ ਹੋਊਗਾ ਬਸ ਦੋ ਹਜ਼ਾਰ ਘੰਟਾ ਚੱਲਿਆ। ਸੈਂਟਰ ਗੇਅਰ ਆ, ਜਿਹਦੀ ਡਿਮਾਂਡ ਆ, ਸੈਂਟਰ ਗੇਅਰ ਵਾਲਾ ਟਰੈਕਟਰ।
ਸੈਂਟਰ ਗੇਅਰ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਦੋ ਹਜ਼ਾਰ ਦਸ ਮਾਡਲ ਆ ਗਿਆ ਸੀ। ਤੇ ਰੇਟ ਦੀ ਗੱਲ ਕੀਤੀ ਜਾਵੇ।
ਇਹਦਾ ਰੇਟ ਦਾ ਜੀ ਡਿਮਾਂਡ ਆ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ, ਬਾਕੀ ਕੋਈ ਗੱਲ ਨਹੀਂ, ਜਦੋਂ ਕੋਈ ਗਾਹਕ ਆਉਂਦਾ ਤਾਂ ਉਹਦਾ ਅਸੀਂ ਮਾਨਤਾਨ ਕਰਦੇ ਹਾਂ ਜੀ।
ਠੀਕ ਹੈ ਜੀ। ਮਾਨਤਾਨ ਹੋ ਜਾਊਗਾ, ਮਾਨਤਾਨ ਮਿੱਤਰੋ ਕੀਤਾ ਜਾਊਗਾ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ ਟਾਈਗਰ, ਇਹਦੇ ਬਾਰੇ ਦੱਸੋ ਜੀ।
ਇਹ ਟਾਈਗਰ ਆ ਗਿਆ ਜੀ ਡੀ ਆਈ ਪਚਵੰਜਾ।
ਠੀਕ ਹੈ ਜੀ।
ਹਾਂਜੀ, ਇਹ ਆ ਗਿਆ ਜੀ ਸੋਨਾਲੀਕਾ ਟਾਈਗਰ ਪਚਵੰਜਾ, ਨਵੀਂ ਛੋਚ, ਨਵੀਂ ਛੋ ਵਾਲਾ ਟਰੈਕਟਰ ਆ, ਮਾਡਲ ਦੋ ਹਜ਼ਾਰ ਵੀਹ ਆ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਡਿਮਾਂਡ ਇਹਦੀ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਰੁਪਈਆ ਜੀ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਚੇਂਜਰ ਮੈਟ ਵਾਲਾ ਮਿੱਤਰੋ, ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਨੱਬੇ ਪਚਾਨਵੇਂ ਪੈਸੇ, ਨਾਲ ਦੇ ਟਾਇਰ ਨੇ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਨਾਲ ਦੇ ਟਾਇਰ ਆ ਜੀ,
ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਟਰੈਕਟਰ ਹੈ, ਹਜ਼ਾਰ ਘੰਟਾ ਚੱਲਿਆ ਹੋਇਆ।
ਹਜ਼ਾਰ ਘੰਟਾ ਚੱਲਿਆ ਜੀ।
ਤੇ ਮੂਹਰੇ ਆ ਗਿਆ ਕੁਬੋਟਾ, ਇਹਦੇ ਬਾਰੇ ਦੱਸੋ ਬਈ ਜੀ।
ਇਹ ਕੁਬੋਟਾ ਟਰੈਕਟਰ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਵੀਹ ਹਜ਼ਾਰ ਡਿਮਾਂਡ ਆ,
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ ਆ, ਪੋਟਾ।
ਠੀਕ ਹੈ ਜੀ। ਸਾਈਡ ਗੇਅਰ ਆ ਗਿਆ, ਖੁੱਲੇ ਪਲੇਟਫਾਰਮ ਦਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਰੁਪਈਆ ਪਏ ਨੇ ਬਾਈ। ਤੇ ਟਰੈਕਟਰ ਦੇ ਹੁੱਡ ਵਗੈਰਾ ਲੱਗੀ ਹੋਈ ਹੈ। ਥ੍ਰੀ ਸਪੀਡ ਹੈ ਜੀ?
ਹਾਂਜੀ ਹਾਂਜੀ।
ਥ੍ਰੀ ਸਪੀਡ ਹੈ।
ਇਹ ਆ ਗਿਆ ਜੀ ਸੱਤ ਸੌ ਪਚਵੰਜਾ ਫੋਰ ਵੀਲ ਡਰਾਈਵ।
ਫੋਰ ਵੀਲਰ ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਖੁੱਲੇ ਪਲੇਟਫਾਰਮ ਦਾ, ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ।
ਇਹ ਇਹ ਤੇਈ ਮਾਡਲ ਆ ਜੀ, ਦੋ ਹਜ਼ਾਰ ਤੇਈ, ਤੇ ਡਿਮਾਂਡ ਇਹਦੀ ਹੈਗੀ ਆ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਚੇਂਜਰ ਮੈਟ ਵਾਲਾ ਬਾਈ, ਉੱਨੀ ਬੈਕ ਉੱਨੀ ਮੂਹਰ ਨੂੰ, ਖੁੱਲੇ ਪਲੇਟਫਾਰਮ ਦਾ।
ਅਠਾਰਾਂ ਚਾਰ ਅਠਾਈ ਦੇ ਟਾਇਰ, ਅਠਾਰਾਂ ਵਾਲੇ ਕੰਬਾਈਨ ਵਾਲੇ, ਬਹੁਤ ਵਧੀਆ ਟਰੈਕਟਰ, ਛੇ ਸਾਲ ਦੀ ਵਾਰੰਟੀ ਵਾਲਾ ਟਰੈਕਟਰ ਆ ਜੀ।
ਛੇ ਸਾਲ ਦੀ ਵਾਰੰਟੀ ਵਾਲਾ ਟਰੈਕਟਰ ਹੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਹਾਂ ਆਪਾਂ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਿਰਾ। ਤੇ ਮੂਹਰੇ ਆ ਗਿਆ ਛੇ ਸੌ ਪਚਵੰਜਾ ਮਹਿੰਦਰਾ ਨੋਵੋ ਅਰਜਨ।
ਨੋ ਆ ਗਿਆ ਜੀ। ਇਹ ਮਾਡਲ ਹੈਗਾ, ਇਹ ਵੀ ਫੋਰ ਵੀਲ ਡਰਾਈਵ ਆ ਜੀ, ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਇੱਕੀ, ਦਸ ਲੱਖ ਤੀਹ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਵੇਟ ਵਗੈਰਾ ਲੱਗੇ ਹੋਏ ਨੇ, ਕਨੋਪੀ ਵਗੈਰਾ ਇਹਦੇ ਵੀ ਲੱਗੀ ਹੋਈ ਹੈ।
ਨੱਬੇ ਪੈਸੇ ਟਾਇਰ ਨਾਲ ਦੇ ਆ ਜੀ।
ਨੱਬੇ ਪੈਸੇ ਟਾਇਰ ਨਾਲ ਦੇ ਨੇ। ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੂਹਰ ਨੂੰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਖੁੱਲੇ ਪਲੇਟਫਾਰਮ ਦਾ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਅਗਲਾ ਆ ਗਿਆ ਜੀ ਬਵੰਜਾ ਦਸ ਜੌਂਡੀਅਰ, ਬਵੰਜਾ ਦਸ ਟਰੈਕਟਰ ਆ ਜੀ, ਦੋ ਹਜ਼ਾਰ ਵੀਹ ਮਾਡਲ ਆ ਜੀ, ਪੰਜਾਬ ਨੰਬਰ, ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਬਵੰਜਾ ਦਸ ਜੌਂਡੀਅਰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਹੈ, ਖੁੱਲੇ ਪਲੇਟਫਾਰਮ, ਚੰਗਾ ਟਰੈਕਟਰ ਹੈ।
ਨਵਾਂ ਟਰੈਕਟਰ ਹੈ ਜਮਾਂ ਬਿਲਕੁਲ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਅੱਠ ਸੌ ਪਚਵੰਜਾ ਆ ਗਿਆ ਐਫ ਈ।
ਇਹ ਆ ਗਿਆ ਜੀ ਦੋ ਹਜ਼ਾਰ ਬਾਈ ਮਾਡਲ ਆ ਜੀ, ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਾਈਡ ਗੇਅਰ ਆ ਗਿਆ, ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ, ਅਲੱਗ ਤੋਂ ਕਲੱਚ ਵਾਲਾ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਪੂਰਾ ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਇਹ ਪਿਆ, ਟਰੈਕਟਰ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਬਵੰਜਾ ਪੰਤਾਲੀ ਡੀ I Massey.
ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜ ਲੱਖ ਵੀਹ ਹਜ਼ਾਰ ਡਿਮਾਂਡ ਆ ਜੀ।
ਹਾਂਜੀ। ਠੀਕ ਹੈ ਜੀ। ਸੈਂਟਰ ਗੇਅਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਟਾਇਰ ਤਾਂ ਚੌਕੜਾ ਰੁਪਿਆ ਪਏ ਨੇ ਬਈ। ਤੇ ਟਰੈਕਟਰ ਰੰਗ ਪੇਂਟ ਦਾ ਬਿਲਕੁਲ ਓਰੀਜਨਲ ਹੈ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਜੂ ਵਗੈਰਾ ਲੱਗੀ ਹੋਈ ਹੈ। ਤੇ ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ, ਇਹਦੇ ਬਾਰੇ ਦੱਸੋ ਜੀ।
ਫਾਦਨ ਇੱਕੋ ਮਿੰਟ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਵੀਲ ਡਰਾਈਵ ਚੁਰੰਜਾ ਪੰਤਾਲੀ ਆ ਚੁਰੰਜਾ ਪੰਜ, ਫੋਰ ਵੀਲ ਡਰਾਈਵ ਦੋ ਹਜ਼ਾਰ ਇੱਕੀ ਮਾਡਲ, ਨੌਂ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਟਾਇਰ ਤਕਰੀਬਨ ਰੁਪਈਏ ਪਏ ਨੇ, ਰੇਡੀਅਲ ਬਿਲਕੁਲ ਨਵਾਂ ਟਰੈਕਟਰ ਹੈ ਬਾਈ।
ਪੂਰਾ ਨਵਾਂ ਟਰੈਕਟਰ ਹੈ ਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਛੇ ਸੌ ਪਚਵੰਜਾ ਡੀ I Arjan ਆ ਗਿਆ।
ਦੋ ਹਜ਼ਾਰ ਵੀਹ ਮਾਡਲ ਆ ਜੀ, ਦੋ ਹਜ਼ਾਰ ਵੀਹ ਮਾਡਲ ਆ, ਡਿਮਾਂਡ ਸੱਤ ਲੱਖ ਪਚਾਸੀ ਹਜ਼ਾਰ ਆ ਜੀ, ਤੇ ਬਾਕੀ ਮੌਕੇ ਤੇ ਹੋ ਜਾਊਗਾ ਘਾਟਾ ਵਾਧਾ ਜੀ।
ਹਾਂਜੀ। ਹਾਂਜੀ। ਮੌਕੇ ਤੇ ਘਾਟਾ ਵਾਧਾ ਹੋ ਜੂ ਮਿੱਤਰੋ। ਸਾਈਡ ਗੇਅਰ, ਖੁੱਲੇ ਪਲੇਟਫਾਰਮ ਦਾ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੂਹਰ ਨੂੰ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਮੂਹਰੇ ਚੁਰੰਜਾ ਜ਼ੀਰੋ ਪੰਜ ਫੇਰ ਆ ਗਿਆ ਜੌਂਡੀਅਰ, ਇਹਦੇ ਬਾਰੇ ਦੱਸੋ ਜੀ।
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਗਿਆਰਾਂ ਲੱਖ ਚਾਲੀ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫੋਰ ਵੀਲ ਡਰਾਈਵ ਆ, ਨੱਬੇ ਪੈਸੇ ਸਾਰੀ ਕੰਡੀਸ਼ਨ ਆ, ਸਨੇ ਟਾਇਰ।
ਠੀਕ ਹੈ ਜੀ, ਨੱਬੇ ਪੈਸੇ ਕੰਡੀਸ਼ਨ ਹੈ, ਸਨੇ ਟਾਇਰ ਬਾਈ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਸਪੇਰੇ ਝਾਤ ਮਰਵਾ ਦਿੰਦੇ ਆ ਤੁਹਾਡੇ। ਇੱਕ ਨੰਬਰ ਟਰੈਕਟਰ ਪਿਆ ਖੁੱਲੇ ਪਲੇਟਫਾਰਮ ਦਾ ਤੇ ਮੂਰੇ ਆ ਗਿਆ ਸੱਠ ਦਾ ਸੋਨਾਲੀਕਾ ਆਰ ਐਕਸ। ਦੱਸਿਓ ਜੀ ਇਹਦੇ ਬਾਰੇ।
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ।
ਠੀਕ ਹੈ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ।
ਨਾਲ ਦੇ ਟਾਇਰ ਸੱਠ ਪੈਸੇ ਆ।
ਠੀਕ ਹੈ ਜੀ।
ਕਿਤੋਂ ਖੁੱਲਿਆ ਨਹੀਂ, ਸਾਰਾ ਓਰੀਜਨਲ ਆ, ਕਿਤੇ ਪੇਂਟ ਨਹੀਂ।
ਠੀਕ ਹੈ ਜੀ। ਸਾਰਾ ਟਰੈਕਟਰ ਰੇ ਨਾਲ ਹੈ ਬਾਈ, ਮਾਨਤਾਨ ਬਾਕੀ ਹੋ ਜਾਊਗਾ।
ਬਾਕੀ ਮਾਨਤਾਨ ਹੋ ਜੂ ਮੌਕੇ ਤੇ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਆਪਾਂ ਇਹਨੂੰ। ਮੂਰੇ ਨੌ ਸੌ ਉਣਹੱਤਰ ਐਫ ਹੀ ਫੇਰ ਆ ਗਿਆ। ਇਹਦੇ ਬਾਰੇ ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ।
ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਠੀਕ ਹੈ ਜੀ।
ਬਿਲਕੁਲ ਸ਼ੋਰੂਮ ਕੰਡੀਸ਼ਨ ਆ, ਨਾਲ ਦੇ ਟਾਇਰ ਨੱਬੇ ਪੈਸੇ ਆ।
ਠੀਕ ਹੈ ਜੀ।
ਪੂਰਾ ਨਵਾਂ ਟਰੈਕਟਰ ਆ ਜੀ।
ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਮਿੱਤਰੋ, ਖੁੱਲੇ ਪਲੇਟਫਾਰਮ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਇਸ ਤੋਂ ਇਲਾਵਾ ਬਾਈ ਵਿੱਚ ਵੀ ਕਟਾ ਸਕਦਾ ਕੋਈ?
ਹਾਂਜੀ ਹਾਂਜੀ, ਕੋਈ ਵੀ ਕਿਸੇ ਨੇ ਪੁਰਾਣਾ ਟਰੈਕਟਰ ਦੇਣਾ ਹੋਵੇ, ਉਹ ਅਸੀਂ ਵਿੱਚ ਕੱਟ ਕੇ ਤੇ ਦੇ ਦਿੰਨੇ, ਨਾਲ ਘਾਟਾ ਵਾਧਾ ਕਰ ਲੈਂਦੇ ਆ ਜੀ।
ਠੀਕ ਹੈ ਜੀ।
ਕੋਈ ਵੀ ਟਰੈਕਟਰ ਹੋਵੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੇਨ ਲੋਕੇਸ਼ਨ ਕੀ ਪੈ ਗਈ ਜੀ?
ਲੋਕੇਸ਼ਨ ਇਹ ਜੀ ਬੁੱਗੀਪੁਰਾ ਚੌਂਕ ਮੋਗਾ ਜੀ।
ਠੀਕ ਹੈ ਜੀ।
ਹਾਂ, ਲੁਧਿਆਣਾ ਰੋਡ, ਬੁੱਗੀਪੁਰਾ ਚੌਂਕ, ਮੋਗਾ।
ਠੀਕ ਹੈ ਜੀ। ਤੇ
ਚੌਵੀ ਘੰਟੇ ਜਦੋਂ ਮਰਜ਼ੀ ਬੰਦਾ ਆ ਸਕਦਾ ਜੀ। ਇਹ ਨਹੀਂ ਐਤਵਾਰ ਮੰਡੀ ਦਾ ਕੋਈ ਚੱ- ਚੱਕਰ ਨਹੀਂਗਾ, ਜਦੋਂ ਵੀ ਮਰਜ਼ੀ ਬੰਦਾ ਹਰ ਹਫਤੇ ਜਿਹੜੇ ਦਿਨ ਮਰਜ਼ੀ ਆ ਸਕਦਾ ਜੀ।
ਠੀਕ ਹੈ ਜੀ।
ਟਰੈਕਟਰ ਇੱਥੇ ਹੀ ਲੱਗੇ ਹੁੰਦੇ ਆ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ।
ਹਾਂਜੀ। ਠੀਕ ਹੈ।
ਸਰਦਾਰ ਮਸਤਾਨ ਸਿੰਘ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂਜੀ, ਓਕੇ ਜੀ। ਓਕੇ ਜੀ, ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।